ਠੀਕ ਹੈ, ਤੁਹਾਡੀ ਬਾਡੀ ਦੇ ਪਾਰਟਸ ਬਾਰੇ ਗੱਲ ਕਰਨ ਆਏ ਹਾਂ ਅਸੀਂ। ਕੋਈ ਇੱਕ ਬੱਚਾ ਮੈਨੂੰ ਖੜਾ ਹੋ ਕੇ ਦੱਸੂਗਾ ਵੀ ਕਿਹੜੇ ਕਿਹੜੇ ਆਪਣੇ ਜਿਹੜੇ ਪਾਰਟਸ ਆਫ ਬਾਡੀ ਹੁੰਦੇ ਨੇ? ਚਲੋ, ਤੁਸੀਂ ਦੱਸੋ। ਹਾਂਜੀ, ਲਾਊਡਲੀ ਬੋਲੋ। ਹਾਂਜੀ, ਸਿਟ ਡਾਊਨ ਬੇਟਾ। ਹਾਂਜੀ ਬੇਟਾ, ਸਿਟ ਡਾਊਨ। ਜਿਵੇਂ ਆ ਬੱਚੇ ਨੇ ਦੱਸਿਆ ਹੈਗਾ, ਜਦੋਂ ਆਪਾਂ ਪਾਰਟਸ ਆਫ ਬਾਡੀ ਸ਼ੁਰੂ ਕਰਦੇ ਹਾਂ ਨਾ, ਹਮੇਸ਼ਾ ਹੈਡ ਤੋਂ ਸ਼ੁਰੂ ਕਰੀਦਾ ਹੁੰਦਾ ਹੈ। ਠੀਕ ਹੈ, ਹੈਡ ਹੋ ਗਿਆ, ਫੋਰਹੈਡ ਹੋ ਗਿਆ, ਆਈਜ਼ ਹੋ ਗਏ, ਨੋਜ਼, ਲਿਪਸ, ਹਨਾ? ਇਹ ਸਾਰੇ ਆਪਣੇ ਕੀ ਨੇ? Parts of body. ਇਹਦੇ ਵਿੱਚ ਕੁਝ ਜਿਹੜੇ ਆਪਣੇ ਪਾਰਟਸ ਆਫ ਬਾਡੀ ਹੁੰਦੇ ਨੇ, ਉਹ ਪ੍ਰਾਈਵੇਟ ਮੰਨੇ ਜਾਂਦੇ ਨੇ, ਜਿਹੜਾ ਬੱਚਾ ਦੱਸ ਰਿਹਾ ਸੀ। ਠੀਕ ਹੈ, ਪ੍ਰਾਈਵੇਟ ਬੇਟਾ ਇਸ ਕਰਕੇ ਕਿਉਂਕਿ ਉਹਨੂੰ ਆਪਾਂ ਕਵਰ ਕਰਕੇ ਰੱਖਦੇ ਆਂ, ਢੱਕ ਕੇ ਰੱਖਦੇ ਆਂ, ਨਾ ਤਾਂ ਕਿਸੇ ਨੂੰ ਦੇਖਣ ਦਿੰਦੇ ਆ ਔਰ ਨਾ ਹੀ ਕਿਸੇ ਨੂੰ ਟੱਚ ਕਰਨ ਦਿੰਦੇ ਆ। ਆਪਾਂ ਗੱਲ ਕਰਦੇ ਆਂ ਟੱਚ ਦੀ। ਟੱਚ ਦਾ ਮਤਲਬ ਕੀ ਹੁੰਦਾ ਹੈਗਾ? ਹੱਥ ਲਾਉਣਾ ਜਾਂ ਛੂਣਾ। ਟੱਚ ਹੈ ਬੇਟਾ ਜਿਹੜਾ ਦੋ ਤਰ੍ਹਾਂ ਦਾ ਹੁੰਦਾ ਹੈ। ਇੱਕ ਹੁੰਦਾ ਹੈ good touch, ਇੱਕ ਹੁੰਦਾ ਹੈ bad touch. ਗੁੱਡ ਦਾ ਮਤਲਬ ਕੀ ਹੁੰਦਾ ਹੈ? ਅੱਛਾ, ਵਧੀਆ, ਚੰਗਾ। Good touch ਦਾ ਮਤਲਬ ਚੰਗਾ ਟੱਚ, ਜਿਹਦੇ ਟੱਚ ਕਰਨ ਨਾਲ, ਛੂਹਣ ਨਾਲ ਸਾਨੂੰ ਚੰਗਾ ਮਹਿਸੂਸ ਹੁੰਦਾ। ਫਾਰ ਐਗਜ਼ਾਮਪਲ, ਜਿਵੇਂ ਆਪਣੇ ਮੰਮੀ ਪਾਪਾ, ਦਾਦਾ ਦਾਦੀ, ਕੋਈ ਆਪਣਾ ਬ੍ਰਦਰ ਹੈ, ਕੋਈ ਸਿਸਟਰ ਆਪਾਂ ਨੂੰ ਪਿਆਰ ਕਰਦਾ ਹੈ, ਹੱਗ ਕਰਦਾ ਹੈ, ਇਹ ਕੀ ਹੈਗਾ? Good touch. ਠੀਕ ਹੈ। ਸੈਕਿੰਡ ਹੁੰਦਾ ਹੈਗਾ ਬੈਡ ਟੱਚ। ਬੈਡ ਦਾ ਮਤਲਬ ਕੀ ਹੁੰਦਾ ਹੈ? ਬੁਰਾ ਜਾਂ ਗੰਦਾ ਵੀ ਕਹਿ ਸਕਦੇ। ਬੈਡ ਟੱਚ ਮਤਲਬ ਗੰਦਾ ਟੱਚ, ਜਿਹਦੇ ਟੱਚ ਕਰਨ ਨਾਲ ਸਾਨੂੰ ਚੰਗਾ ਨਹੀਂ ਲੱਗਦਾ, ਬੁਰਾ ਫੀਲ ਹੁੰਦਾ ਹੈ। ਫਾਰ ਐਗਜ਼ਾਮਪਲ, ਕੋਈ ਨੋਨ ਪਰਸਨ ਹੈ ਜਾਂ ਕੋਈ ਅਨਨੋਨ ਪਰਸਨ ਹੈ ਜੋ ਤੁਹਾਨੂੰ ਗਲਤ ਤਰੀਕੇ ਨਾਲ ਟੱਚ ਕਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਟੱਚ ਕਰਦਾ ਹੈ ਜਾਂ ਕੋਈ ਗਲਤ ਗੱਲ ਕਹਿੰਦਾ ਹੈ ਜਾਂ ਕੋਈ ਗਲਤ ਵੀਡੀਓ ਦਿਖਾਉਂਦਾ ਹੈ, ਇਹ ਸਾਰੇ ਕੀ ਹੈਗੇ? ਬੈਡ ਟੱਚ ਦੇ ਅੰਦਰ ਆ ਜਾਂਦੇ। ਠੀਕ ਹੈ, ਹੁਣ ਆਪਾਂ ਆ ਜਾਂਦੇ ਹਾਂ, ਆਪਾਂ ਜਿਹੜੇ ਪ੍ਰਾਈਵੇਟ ਪਾਰਟਸ ਦੀ ਗੱਲ ਕਰਦੇ ਹਾਂ। ਇੱਕ ਪੋਸਟਰ ਹੈ, ਜਿੱਥੇ ਜਿੱਥੇ ਰੈੱਡ ਸਾਈਨ ਦਿੱਤਾ ਹੋਇਆ ਹੈਗਾ, ਇਹ ਇਹ ਆਪਣੇ ਕੀ ਨੇ? ਪ੍ਰਾਈਵੇਟ ਪਾਰਟਸ। ਠੀਕ ਹੈ, ਸਾਰਿਆਂ ਤੋਂ ਪਹਿਲਾਂ ਜਿਹੜਾ ਰੈੱਡ ਸਾਈਨ ਕਿੱਥੇ ਦਿੱਤਾ ਹੋਇਆ ਹੈਗਾ? ਲਿਪਸ ਦੇ ਉੱਪਰ। ਲਿਪਸ ਵੀ ਆਪਣਾ ਇੱਕ ਪ੍ਰਾਈਵੇਟ ਪਾਰਟ ਹੈ, ਬਟ ਇਹਨੂੰ ਆਪਾਂ ਕਵਰ ਨਹੀਂ ਕਰਦੇ, ਢੱਕ ਕੇ ਨਹੀਂ ਰੱਖਦੇ। ਲਿਪਸ ਦੇ ਉੱਪਰ ਆਪਾਂ ਨੂੰ ਕੌਣ ਕੌਣ ਟੱਚ ਕਰ ਸਕਦਾ ਹੈ, ਕਿਸ ਕਰ ਸਕਦਾ ਹੈ? ਕੌਣ ਕਰ ਸਕਦਾ ਹੈ? ਸਿਰਫ ਆਪਣੀ ਮੰਮਾ। ਮੰਮਾ ਤੋਂ ਇਲਾਵਾ, ਆਪਣੀ ਮਦਰ ਤੋਂ ਇਲਾਵਾ ਆਪਾਂ ਨੂੰ ਲਿਪਸ ਤੇ ਕੋਈ ਟੱਚ ਨਹੀਂ ਕਰ ਸਕਦਾ, ਨਾ ਹੀ ਆਪਣੇ ਫਾਦਰ। ਠੀਕ ਹੈ, ਅਗਰ ਕੋਈ ਤੁਹਾਡੀ ਮੰਮਾ ਤੋਂ ਇਲਾਵਾ ਤੁਹਾਡੇ ਲਿਪਸ ਤੇ ਟੱਚ ਕਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਧੱਕੇ ਨਾਲ ਕਿਸ ਕਰਨ ਦੀ ਕੋਸ਼ਿਸ਼ ਕਰਦਾ ਹੈ, ਇਹਦਾ ਮਤਲਬ ਉਹ ਕੀ ਹੈ ਬੇਟਾ?
ਬੈਡ ਟੱਚ ਹੈਗਾ। ਇਹਦੇ ਬਾਰੇ ਅਗਰ ਕਿਸੇ ਵੀ ਬੱਚੇ ਨੂੰ ਕੋਈ ਇਸ ਤਰ੍ਹਾਂ ਦਾ ਕੋਈ, ਆਪਾਂ ਕਹੀਏ ਵੀ ਛੇੜਛਾੜ ਬੱਚੇ ਨਾਲ ਹੋ ਰਹੀ ਹੈ, ਬੱਚੇ ਨੇ ਇਹ ਗੱਲ ਆਪਣੇ ਪੇਰੈਂਟਸ ਨਾਲ, ਅਗਰ ਸਕੂਲ 'ਚੋਂ ਆਪਣੇ ਟੀਚਰ ਸਾਹਿਬਾਨ ਨਾਲ ਸ਼ੇਅਰ ਜ਼ਰੂਰ ਕਰਨੀ ਹੈ ਇਹ ਗੱਲ, ਠੀਕ ਹੈ? ਨੈਕਸਟ ਰਾਜੇ, ਜਿਹੜਾ ਰੈੱਡ ਸਾਈਨ ਆ, ਉਹ ਕਿੱਥੇ ਦਿੱਤਾ ਹੋਏਗਾ? ਚੈਸਟ ਤੇ, ਛਾਤੀ ਤੇ। ਹੁਣ ਤੁਸੀਂ ਸਕੂਲ ਆਏ ਹੋ, ਯੂਨੀਫਾਰਮ ਵੀਅਰ ਕੀਤੀ ਹੋਈ ਹੈ। ਇੱਕ ਤਾਂ ਬੇਟਾ ਜਿਹੜਾ ਆਪਾਂ ਯੂਨੀਫਾਰਮ ਵੀਅਰ ਕਰਦੇ ਆਂਗੇ, ਉਹ ਸਕੂਲ ਦਾ ਪਤਾ ਲੱਗਦਾ ਹੈ, ਡਿਸਪਲਿਨ ਮੇਨਟੇਨ ਹੁੰਦਾ ਹੈਗਾ, ਸਕੂਲ ਦਾ ਪਤਾ ਲੱਗਦਾ। ਪਲੱਸ ਵੀ ਇਹ ਨਿਊ ਕਿਹੜਾ ਤੁਹਾਡੇ ਸਕੂਲ ਦਾ ਨੇਮ ਕੀ ਹੈਗਾ? ਹਾਂਜੀ, ਨਿਊ ਮਾਲਵਾ ਪਬਲਿਕ ਸਕੂਲ ਦਾ ਬੱਚਾ ਹੈਗਾ, ਤੁਹਾਡੀ ਯੂਨੀਫਾਰਮ ਤੋਂ ਪਤਾ ਲੱਗਦਾ, ਠੀਕ ਹੈ? ਕਦੇ ਇਸ ਤਰ੍ਹਾਂ ਹੋਇਆ ਹੈ, ਤੁਸੀਂ ਵਿਦਆਊਟ ਯੂਨੀਫਾਰਮ, ਯਾਨੀ ਕਿ ਬਿਨਾਂ ਯੂਨੀਫਾਰਮ ਤੋਂ ਸਕੂਲ ਆਏ ਹੋ? ਨੋ। ਅਗਰ ਤੁਸੀਂ ਤੁਹਾਡੀ ਛੁੱਟੀ ਹੋ ਜਾਂਦੀ ਹੈ, ਤੁਸੀਂ ਸਕੂਲ ਤੋਂ ਘਰ ਚਲੇ ਜਾਂਦੇ ਹੋ, ਘਰ ਜਾ ਕੇ ਤੁਸੀਂ ਘਰ ਵਾਲੇ ਕੱਪੜੇ ਵੀਅਰ ਕਰਦੇ ਹੋ? ਰਾਜੇ, ਕੱਪੜੇ ਪਾਉਣ ਦਾ ਆਪਾਂ ਕਹੀਏ ਵੀ ਕਾਰਨ ਇਹ ਹੈਗਾ ਵੀ ਜਿਹੜਾ ਆਪਣਾ ਤਨ ਹੈ, ਆਪਣੀ ਬਾਡੀ ਹੈ, ਉਹਨੂੰ ਆਪਾਂ ਕਵਰ ਕਰਕੇ ਰੱਖਦੇ ਆਂ। ਜਿਹੜੇ ਆਪਣੇ ਪ੍ਰਾਈਵੇਟ ਪਾਰਟਸ ਨੇ, ਉਹਨਾਂ ਨੂੰ ਆਪਾਂ ਕਵਰ ਕਰਕੇ ਰੱਖਦੇ ਹਾਂ। ਜਿਵੇਂ ਹੁਣ ਆਹ ਬੱਚਾ ਹੈਗਾ, ਜਿਵੇਂ ਤੁਸੀਂ ਯੂਨੀਫਾਰਮ ਪਾਈ ਹੈ, ਇਹ ਬੱਚੇ ਨੇ ਕੱਪੜੇ ਪਾਏ ਹੋਏ ਨੇ। ਅਗਰ ਕੋਈ ਵੀ ਪਰਸਨ ਨੋਨ ਹੈ ਜਾਂ ਅਨਨੋਨ ਹੈ, ਤੁਸੀਂ ਕਿਤੇ ਖੇਲ ਰਹੇ ਹੋ ਕਿਸੇ ਪਲੇਗਰਾਉਂਡ 'ਚ, ਆਪਣੇ ਘਰ ਦੇ ਆਲੇ ਦੁਆਲੇ ਕਿਸੇ ਪਲੇਗਰਾਉਂਡ 'ਚ ਖੇਲ ਰਹੇ ਹੋ, ਠੀਕ ਹੈ, ਜਾਂ ਆਪਦੇ ਕਿਸੇ ਫਰੈਂਡ ਦੇ ਘਰ ਗਏ ਹੋ, ਜਾਂ ਸਕੂਲ 'ਚੋਂ ਕੋਈ ਵੱਡਾ ਬੱਚਾ, ਕੋਈ ਬੁਆਏ ਹੈ, ਠੀਕ ਹੈ, ਆਪਾਂ ਇਹ ਨਹੀਂ ਕਹਿ ਸਕਦੇ ਵੀ ਜਿਹੜੀ ਇਹ ਛੇੜਛਾੜ ਇਕੱਲੀ ਗਰਲਜ਼ ਨਾਲ ਹੁੰਦੀ ਹੈ। ਨੋ, ਅੱਜ ਦੇ ਟਾਈਮ 'ਚ ਜਿਹੜੀ ਛੇੜਛਾੜ ਦੇ ਮੈਟਰ ਹੈ, ਜਿਹੜੇ ਮਿਸਬਿਹੇਵ ਹੈ, ਉਹ ਬੁਆਏਜ਼ ਨਾਲ ਜ਼ਿਆਦਾ ਹੋ ਰਿਹਾ ਹੈਗਾ। ਅਗਰ ਕੋਈ ਪਰਸਨ, ਠੀਕ ਹੈ, ਉਹ ਨੋਨ ਹੈ ਜਾਂ ਅਨਨੋਨ ਹੈ, ਤੁਹਾਡੀ ਸ਼ਰਟ ਦੇ ਵਿੱਚ ਹੱਥ ਪਾ ਕੇ ਤੁਹਾਡੀ ਚੈਸਟ ਨੂੰ, ਛਾਤੀ ਨੂੰ ਟੱਚ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈਗਾ, ਠੀਕ ਹੈ, ਇਹਦਾ ਮਤਲਬ ਕੀ ਕਰ ਰਿਹਾ ਉਹ? ਟੱਚ ਕਰ ਰਿਹਾ। ਅਗਰ ਕੋਈ ਪਰਸਨ, ਮੰਨ ਲਓ ਕੋਈ ਤੁਹਾਡਾ ਰਿਸ਼ਤੇਦਾਰ ਹੀ ਹੈਗਾ, ਤੁਹਾਡੇ ਘਰੇ ਆਇਆ ਹੈਗਾ, ਠੀਕ ਹੈ, ਮੰਨ ਐਗਜ਼ਾਮਪਲ ਦੇ ਤੌਰ ਤੇ ਆਪਾਂ ਇੱਕ ਛੋਟੀ ਜਿਹੀ ਐਗਜ਼ਾਮਪਲ ਲੈ ਲੈਂਦੇ ਹੈਗੇ ਵੀ ਤੁਹਾਡੀ ਕੋਈ ਭੂਆ ਆਈ ਹੈ ਘਰੇ, ਨਾਲ ਉਹਦੇ ਕੋਈ ਬੱਚਾ ਹੈਗਾ ਹੈਗਾ ਗਾ ਪੰਦਰਾਂ ਸੋਲਾਂ ਸਾਲ ਦਾ ਹੈਗਾ, ਠੀਕ ਹੈ, ਉਹ ਆਇਆ ਨਾਲ, ਤੁਸੀਂ ਉਹਨਾਂ ਨਾਲ ਚਲੋ ਮਿਲੇ, ਪਹਿਲਾਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਵਗੈ- ਵਗੈਰਾ ਬੁਲਾਈ, ਚਲੋ ਮਿਲੇ ਉਹਨਾਂ ਨਾਲ, ਹਨਾ, ਉਹਨਾਂ ਨੇ ਤੁਹਾਡੇ ਨਾਲ ਪਿਆਰ ਭਰੀਆਂ ਗੱਲਾਂ ਕੀਤੀਆਂ, ਤੁਹਾਨੂੰ ਪਿਆਰ ਵੀ ਕੀਤਾ ਤੁਹਾਡੀ ਭੂਆ ਨੇ ਵੀ। ਉਸ ਤੋਂ ਬਾਅਦ ਤੁਹਾਡੀ ਮੰਮਾ ਤੇ ਤੁਹਾਡੀ ਭੂਆ ਕਿਸੇ ਅਲੱਗ ਰੂਮ 'ਚ ਬੈਠ ਗਈਆਂ, ਚਾਹ ਪਾਣੀ ਬਣਾਉਣ ਲੱਗ ਗਏ ਜਾਂ ਕਿਚਨ 'ਚ ਚਲੇ ਗਏ ਕਹਿ ਸਕਦੇ ਹਾਂ ਆਪਾਂ। ਤੁਹਾਡਾ ਜਿਹੜਾ ਭੂਆ ਦਾ ਬੇਟਾ ਹੈ, ਉਹ ਤੁਹਾਡੇ ਕੋਲ ਬੈਠਾ ਹੈ ਅਲੱਗ ਕਮਰੇ 'ਚ, ਉਹ ਤੁਹਾਡੇ ਕਦੇ ਚੈਸਟ ਤੇ ਹੱਥ ਲਗਾਉਂਦਾ ਹੈ, ਕਦੇ ਤੁਹਾਡੇ ਵਾਸ਼ਰੂਮ ਏਰੀਆ ਨੂੰ ਟੱਚ ਕਰਦਾ ਹੈ। ਇਹ ਕਿਹੜਾ ਟੱਚ ਹੈ? ਬਸ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੈ।
ਕੋਈ ਵੀ ਹੋ ਸਕਦਾ। ਮੇਰਾ ਐਗਜ਼ਾਮਪਲ ਦੇਣ ਦਾ ਮਤਲਬ ਇਹ ਹੈਗਾ ਵੀ ਉਹ ਕੋਈ ਵੀ ਪਰਸਨ ਹੋ ਸਕਦਾ ਹੈਗਾ, ਕੋਈ ਤੁਹਾਡੀ ਭੂਆ ਦਾ ਮੁੰਡਾ ਵੀ ਹੋ ਸਕਦਾ, ਕੋਈ ਤੁਹਾਡਾ ਆਪਦਾ ਮਾਮਾ, ਚਾਚਾ, ਤਾਇਆ ਵੀ ਹੋ ਸਕਦਾ ਹੈ, ਠੀਕ ਹੈ? ਬਸ ਇਸ ਚੀਜ਼ ਦਾ ਧਿਆਨ ਰੱਖਣਾ ਹੈ। ਅਗਰ ਕੋਈ ਪਰਸਨ, ਭਾਵੇਂ ਨੋਨ ਹੈ ਭਾਵੇਂ ਅਨਨੋਨ ਹੈ, ਅਗਰ ਤੁਹਾਡੇ ਪ੍ਰਾਈਵੇਟ ਪਾਰਟਸ ਤੇ, ਛਾਤੀ ਤੇ, ਲਿਪਸ ਤੇ, ਵਾਸ਼ਰੂਮ ਏਰੀਆ ਤੇ ਜਾਂ ਬੈਕ ਤੇ ਟੱਚ ਕਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਜਾਂ ਟੱਚ ਕਰਦਾ ਹੀ ਕਹਿ ਸਕਦੇ ਹਾਂ ਆਪਾਂ, ਉਹ ਕਿਹੜਾ ਟੱਚ ਹੈਗਾ? ਅਗਰ ਤੁਸੀਂ ਘਰ ਹੋ, ਜਿਹੜੇ ਨੱਬੇ ਪਰਸੈਂਟ ਕੇਸਿਸ ਹੈਗੇ ਉਹ ਫੈਮਿਲੀ ਦੇ ਵਿੱਚ ਹੀ ਹੁੰਦੇ ਹੈਗੇ, ਠੀਕ ਹੈ? ਬੇਟਾ, ਕੀ ਹੈਗਾ ਜਿਹੜਾ ਹੁਣ ਪਤਾ ਨਹੀਂ ਸ਼ਾਇਦ ਤੁਹਾਨੂੰ ਨੌਲੇਜ ਹੈ ਜਾਂ ਨਹੀਂ ਹੈ, ਜਿਹੜਾ ਡਰੱਗ ਹੈ, ਨਸ਼ਾ, ਉਹ ਬਹੁਤ ਵੱਧ ਗਿਆ ਹੈਗਾ। ਉਹਦੇ ਵਿੱਚ ਕੀ ਹੈਗਾ, ਲੋਕ ਬਹੁਤ ਤਾਦਾਦ ਵਿੱਚ ਜਿਹੜਾ ਨਸ਼ਾ ਲੈਣ ਲੱਗ ਗਏ ਹੈਗੇ, ਡਰੱਗ ਲੈਣ ਲੱਗ ਗਏ ਹੈਗੇ। ਉਹਦੇ ਵਿੱਚ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਇਹ ਮੇਰਾ ਭਤੀਜਾ ਹੈ, ਇਹ ਮੇਰਾ ਬੇਟਾ ਹੈਗਾ, ਇਹ ਮੇਰੀ ਬੇਟੀ ਹੈ, ਕੁਝ ਨਹੀਂ ਪਤਾ ਲੱਗਦਾ ਉਹਨਾਂ ਨੂੰ, ਠੀਕ ਹੈ? ਇਸ ਕਰਕੇ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈਗਾ ਵੀ ਜਿਹੜੇ ਜਿਹੜੇ ਮੈਂ ਤੁਹਾਨੂੰ ਦੱਸਿਆ ਨਾ ਵੀ ਆਪਣੇ ਪ੍ਰਾਈਵੇਟ ਪਾਰਟਸ ਨੇ, ਲਿਪਸ ਹੈ, chest, thighs, in between legs ਔਰ ਬੈਕ, ਅਗਰ ਇਹਨਾਂ ਪ੍ਰਾਈਵੇਟ ਪਾਰਟਸ ਤੇ, ਪੰਜ ਪ੍ਰਾਈਵੇਟ ਪਾਰਟਸ ਨੇ, ਇਹਨਾਂ ਵਿੱਚੋਂ ਕਿਸੇ ਵੀ ਪਾਰਟ ਤੇ ਕੋਈ ਪਰਸਨ ਤੁਹਾਨੂੰ ਟੱਚ ਕਰਦਾ ਹੈ ਜਾਂ ਕੋਸ਼ਿਸ਼ ਕਰਦਾ ਟੱਚ ਕਰਨ ਦੀ, ਇਹਦਾ ਮਤਲਬ ਤੁਹਾਨੂੰ ਧਿਆਨ ਹੋਣਾ ਚਾਹੀਦਾ ਉਹ ਬੈਡ ਟੱਚ, ਭਾਵੇਂ ਤੁਹਾਡੀ ਫੈਮਿਲੀ ਦੇ ਵਿੱਚ ਹੀ ਕਿਉਂ ਨਾ ਹੋਵੇ, ਠੀਕ ਹੈ? ਅਗਰ ਕਿਸੇ ਬੱਚੇ ਨੂੰ ਇਸ ਤਰ੍ਹਾਂ ਦੀ ਕੋਈ ਵੀ ਦਿੱਕਤ ਆ ਰਹੀ ਹੈਗੀ, ਕਿਸੇ ਬੱਚੇ ਨੂੰ ਇਸ ਤਰ੍ਹਾਂ ਦੀ ਛੇੜਛਾੜ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ, ਤਾਂ ਫਸਟ ਤੁਸੀਂ ਆਪਣੇ ਪੇਰੈਂਟਸ ਨਾਲ ਸ਼ੇਅਰ ਕਰਨੀ ਹੈ ਇਹ ਗੱਲ, ਠੀਕ ਹੈ? ਅਗਰ ਤੁਹਾਡੇ ਪੇਰੈਂਟਸ ਇਹ ਗੱਲ ਨਹੀਂ ਸੁਣਦੇ, ਉਹ ਕਹਿ ਰਹੇ ਆ ਵੀ ਆਪਣਾ ਫੈਮਿਲੀ ਦਾ ਮੈਟਰ ਹੈ ਬੇਟੇ, ਆਪਣੀ ਇਨਸਲਟ ਹੋਊਗੀ, ਆਪਣੀ ਬੇਇੱਜ਼ਤੀ ਹੋਊਗੀ, ਕੋਈ ਗੱਲ ਨਹੀਂ, ਆਪਾਂ ਸਮਝਾ ਦਾਂਗੇ, ਨੋ, ਆਪਣੇ ਟੀਚਰ ਸਾਹਿਬਾਨ ਨਾਲ ਆ ਕੇ ਉਹ ਗੱਲ ਸ਼ੇਅਰ ਕਰੋ, ਠੀਕ ਹੈ? ਤੁਹਾਡੇ ਬਿਹਾਫ ਤੇ ਤੁਹਾਡੇ ਟੀਚਰ ਸਾਹਿਬਾਨ ਹੈ। ਦੋ ਹੈਲਪਲਾਈਨ ਨੰਬਰ ਨੇ ਬੇਟਾ, ਤੁਸੀਂ ਖੁਦ ਵੀ ਕਾਲ ਕਰ ਸਕਦੇ ਹੋ ਜਾਂ ਤੁਹਾਡੇ ਬਿਹਾਫ ਤੇ ਕੋਈ ਵੀ ਕਰ ਸਕਦਾ ਹੈ। ਦੋ ਹੈਲਪਲਾਈਨ ਨੰਬਰ ਨੇ, ਇੱਕ ਇੱਕ ਦੋ ਔਰ ਇੱਕ ਜ਼ੀਰੋ ਨੌਂ ਅੱਠ। ਇਹ ਜਦੋਂ ਤੁਸੀਂ ਆਪਣੀ ਕਲਾਸਰੂਮ ਵਿੱਚ ਜਾਓਗੇ, ਆਪਣੀ ਨੋਟਬੁੱਕ ਦੇ ਉੱਪਰ ਰਾਈਟ ਕਰਨਾ, ਠੀਕ ਹੈ? ਇੱਕ ਇੱਕ ਦੋ ਜਿਹੜਾ ਐਮਰਜੈਂਸੀ ਨੰਬਰ ਹੈਗਾ, ਠੀਕ ਹੈ? ਇੱਕ ਜ਼ੀਰੋ ਨੌਂ ਅੱਠ ਹੈ ਜਿਹੜਾ, ਇਸ ਤੇ ਬੱਚਿਆਂ ਨਾਲ ਰਿਲੇਟਡ ਤੁਸੀਂ ਕੋਈ ਵੀ ਕੰਪਲੇਂਟ ਰਜਿਸਟਰ ਕਰਾ ਸਕਦੇ ਹੋ। ਤੁਸੀਂ ਕਰਾ ਸਕਦੇ ਹੋ, ਤੁਹਾਡੇ ਪੇਰੈਂਟਸ ਕਰਾ ਸਕਦੇ ਆ, ਤੁਹਾਡੇ ਬਿਹਾਫ ਤੇ ਤੁਹਾਡੇ ਟੀਚਰਸ ਕਰਾ ਸਕਦੇ ਆ। ਪਰ ਉਹਦੇ ਲਈ ਕੰਡੀਸ਼ਨ ਇਹ ਹੈ ਵੀ ਵਾਕਿਆ ਹੀ ਬੱਚੇ ਨੂੰ ਕੋਈ ਪ੍ਰੋਬਲਮ ਹੈ। ਅਗਰ ਇੱਕ ਜ਼ੀਰੋ ਨੌਂ ਅੱਠ ਨੰਬਰ ਬਿਜ਼ੀ ਆ ਰਿਹਾ ਹੈ, ਇੱਕ ਇੱਕ ਦੋ ਹੈਲਪਲਾਈਨ ਨੰਬਰ ਹੈ, ਇਹ ਐਮਰਜੈਂਸੀ ਨੰਬਰ ਹੈ, ਤੁਸੀਂ ਇਹਦੇ ਤੇ ਵੀ ਕਾਲ ਕਰ ਸਕਦੇ ਹੋ। ਉਹਦੇ ਵਿੱਚ ਇਹ ਹੈਗਾ, ਤੁਸੀਂ ਆਪਣਾ ਨਾਂ ਦੱਸਣਾ ਹੈ, ਯਾਨੀ ਕਿ ਤੁਹਾਡੇ ਪੇਰੈਂਟਸ ਫੋਨ ਕਰਦੇ ਹੈਗੇ, ਕੋਈ ਵੀ ਫੋਨ ਕਰਦਾ ਹੈ, ਨਾਂ ਦੱਸਣਾ ਹੈ, ਆਪਦਾ ਵਿਲੇਜ ਦੱਸਣਾ ਹੈ, ਪਿੰਡ ਕਿਹੜਾ ਹੈਗਾ, ਆਪਣਾ ਡਿਸਟ੍ਰਿਕਟ ਦੱਸਣਾ ਹੈਗਾ ਵੀ ਆਪਣਾ ਸ਼੍ਰੀ ਮੁਕਤਸਰ ਸਾਹਿਬ ਡਿਸਟ੍ਰਿਕਟ ਹੈਗਾ, ਠੀਕ ਹੈ? ਤੇ ਜਿਹੜਾ ਜਿਹੜੇ ਨੰਬਰ ਤੋਂ ਤੁਸੀਂ ਕਾਲ ਕਰਨੀ ਹੈਗੀ, ਉਹ ਕੀ ਹੈਗਾ, ਤੁਹਾਡੀ ਚੱਲਦੀ ਹਾਲਤ ਵਿੱਚ ਹੋਣਾ ਚਾਹੀਦਾ, ਇਨਕਮਿੰਗ ਪਲੱਸ ਆਊਟਗੋਇੰਗ ਦੋਨੋਂ ਉਹਦੀਆਂ ਹੋਣੀਆਂ ਚਾਹੀਦੀਆਂ।
ਠੀਕ ਹੈ? ਇਹ ਨਾ ਹੋਵੇ ਤੁਸੀਂ ਕਾਲ ਕਰਦੇ ਹੋ, ਉਸ ਤੋਂ ਬਾਅਦ ਤੁਹਾਡਾ ਨੰਬਰ ਹੋ ਜੇ ਬੰਦ ਤੇ ਇਹ ਪੁਲਿਸ ਵਾਲੇ ਤਾਂ ਤੁਸੀਂ ਪੁਲਿਸ ਤੋਂ ਹੈਲਪ ਲੈਣਾ ਚਾਹੁੰਦੇ ਹੋ, ਪੁਲਿਸ ਵਾਲੇ ਤੁਹਾਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਬਟ ਜਿਹੜਾ ਤੁਹਾਡਾ ਨੰਬਰ ਹੈ ਉਹ ਸਵਿਚ ਆਫ ਆ ਰਿਹਾ। ਠੀਕ ਹੈ ਬੇਟਾ, ਸਮਝ ਆ ਗਈ? ਅਗਰ ਕਿਸੇ ਬੱਚੇ ਨੂੰ ਕੋਈ ਚੀਜ਼ ਦਾ, ਚਾਕਲੇਟ, ਟੌਫੀਜ਼ ਜਾਂ ਕਿਸੇ ਹੋਰ ਪੈਸਿਆਂ ਦਾ ਜਾਂ ਟਵਾਇਜ਼ ਦਾ ਲਾਲਚ ਦਿੰਦਾ ਵੀ ਮੇਰੇ ਨਾਲ ਚੱਲ, ਮੈਂ ਤੈਨੂੰ ਉੱਥੇ ਲੈ ਕੇ ਚੱਲਦਾ, ਤੈਨੂੰ ਆਹ ਦਵਾਉ, ਨੋ, ਕਿਸੇ ਨੇ ਕਿਸੇ ਨਾਲ ਨਹੀਂ ਜਾਣਾ। ਬੱਚਿਆਂ ਨੂੰ ਗੁੰਮਰਾਹ ਕਰਕੇ ਲੈ ਜਾਂਦੇ ਆ, ਉਸ ਤੋਂ ਬਾਅਦ ਬੱਚਿਆਂ ਨਾਲ ਛੇੜਛਾੜ ਕਰਦੇ ਹੈਗੇ, ਜਾਂ ਕਈ ਵਾਰੀ ਬੱਚਿਆਂ ਦੇ ਜਿਹੜੇ ਆਪਾਂ ਦੇਖਦੇ ਆ, ਆਪਾਂ ਕਹੀਏ ਨਾ ਵੀ ਸੋਸ਼ਲ ਮੀਡੀਆ ਤੇ ਕਈ ਵਾਰੀ ਆਪਾਂ ਵੀਡੀਓਜ਼ ਦੇਖਦੇ ਆਂਗੇ, ਔਰਗਨ ਵਗੈਰਾ ਕੱਢ ਕੇ ਬੱਚਿਆਂ ਦੇ ਗਾਂਹ ਵੇਚ ਦਿੰਦੇ ਹੈਗੇ। ਇਹ ਕੰਮ ਵੀ ਚੱਲਦਾ ਹੈ। ਠੀਕ ਹੈ? ਜਿੱਥੇ ਵੀ ਜਾਣਾ ਬੇਟਾ, ਆਪਣੇ ਪੇਰੈਂਟਸ ਦੇ ਨਾਲ ਹੀ ਜਾਣਾ ਹੈ। ਤੁਸੀਂ ਆਪਣੀ ਸੇਫਟੀ ਖੁਦ ਕਰਨੀ ਹੈ ਸਾਰਿਆਂ ਤੋਂ ਪਹਿਲਾਂ, ਅਸੀਂ ਤਾਂ ਬਾਅਦ ਚੋਂ ਆਏ। ਫੇਰ ਵੀ ਅਗਰ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਹੈਗੇ ਹਾਂ ਤੁਹਾਡੇ ਨਾਲ, ਤੁਹਾਡੀ ਹੈਲਪ ਵਾਸਤੇ। ਠੀਕ ਹੈ? ਦੋ ਕੇ ਦੋ ਕੰਡੀਸ਼ਨ ਹੁੰਦੀਆਂ ਹੈਗੀਆਂ। ਇੱਕ ਆਪਣੀ ਆਪਣੀ ਮੰਮਾ ਹੈਗੀ, ਉਹ ਆਪਾਂ ਨੂੰ ਟੱਚ ਕਰ ਸਕਦੀ ਹੈਗੀ। ਠੀਕ ਹੈ? ਸੈਕਿੰਡ, ਕਿਸੇ ਬੱਚੇ ਦੇ ਕੋਈ ਪ੍ਰਾਈਵੇਟ ਪਾਰਟ ਤੇ ਕੋਈ ਸੱਟ ਫੇਟ ਵੱਜ ਜਾਂਦੀ ਹੈ ਤਾਂ ਡਾਕਟਰ ਟੱਚ ਕਰਦਾ। ਡਾਕਟਰ ਵੀ ਬੇਟਾ ਉਦੋਂ ਟੱਚ ਕਰੂਗਾ ਜਦੋਂ ਤੁਹਾਡੇ ਮਦਰ ਉੱਥੇ ਪ੍ਰੈਜ਼ੈਂਟ। ਅਗਰ ਤੁਹਾਡੀ ਮਦਰ ਥੋੜਾ ਸਾਈਡ ਤੇ ਹੈ ਤਾਂ ਡਾਕਟਰ ਨੂੰ ਕਹਿਣਾ, ਵੇਟ ਕਰੋ ਜੀ, ਮੇਰੀ ਮੰਮਾ ਆ ਰਹੇ ਹੈਗੇ, ਮੈਂ ਫੇਰ ਚੈੱਕਅਪ ਕਰਾਂਗਾ। ਠੀਕ ਹੈ? ਸਮਝ ਆ ਗਈ? ਬੇਟਾ, ਜਿਹੜਾ ਇੱਕ ਸੌ ਬਾਰਾਂ ਨੰਬਰ ਹੈ ਨਾ ਐਮਰਜੈਂਸੀ, ਉਹ ਸਿਰਫ ਬੱਚਿਆਂ ਲਈ ਨਹੀਂ, ਉਹ ਹਰ ਤਰ੍ਹਾਂ ਦੀ ਪ੍ਰੋਬਲਮ ਲਈ ਹੈ। ਕਿਸੇ ਨੂੰ ਵੀ, ਕਿਸੇ ਵੀ ਆਪਣੇ ਪੇਰੈਂਟਸ ਨੂੰ ਵੀ ਦੱਸਣਾ ਜਾ ਕੇ, ਅਗਰ ਕਿਸੇ ਨੂੰ ਘਰ 'ਚ ਕੋਈ ਪ੍ਰੋਬਲਮ ਹੈ, ਕਿਸੇ ਦੀ ਮਦਰ ਨੂੰ ਕੋਈ, ਕਈ ਵਾਰੀ ਹੁੰਦਾ ਉਹਦਾ ਫਾਦਰ ਕੁੱਟਮਾਰ ਕਰਦਾ, ਡਰਿੰਕ ਵਗੈਰਾ ਕਰਦਾ ਹੈਗਾ, ਠੀਕ ਹੈ, ਉਹਦੇ ਲਈ, ਜਾਂ ਜਿਵੇਂ ਤੁਸੀਂ ਰਾਸਤੇ 'ਚ ਜਾ ਰਹੇ ਹੋ, ਕੋਈ ਐਕਸੀਡੈਂਟ ਹੋ ਗਿਆ, ਆਪਣੇ ਪੇਰੈਂਟਸ ਨੂੰ ਦੱਸਣੀ ਇਹ ਚੀਜ਼, ਕੋਈ ਐਕਸੀਡੈਂਟ ਹੋ ਗਿਆ ਉਹਦੇ ਲਈ, ਕਿਤੇ ਅੱਗ ਲੱਗ ਗਈ, ਫਾਇਰ ਲੱਗ ਗਈ ਹੈ ਉਹਦੇ ਲਈ, ਤੁਸੀਂ ਇੱਕ ਸੌ ਬਾਰਾਂ ਤੇ ਕਿਸੇ ਵੀ ਤਰ੍ਹਾਂ ਦੀ ਹੈਲਪ ਲੈ ਸਕਦੇ ਹੋ। ਠੀਕ ਹੈ? ਜੇ ਮੰਨ ਲਓ ਤੁਹਾਨੂੰ ਪੁਲਿਸ ਹੈਲਪ ਦੀ ਜ਼ਰੂਰਤ ਹੈ, ਤੁਸੀਂ ਉਹਦੇ 'ਚ ਦੱਸਣਾ ਹੈ ਜੀ ਸਾਨੂੰ ਪੁਲਿਸ ਹੈਲਪ ਦੀ ਲੋੜ ਹੈ। ਅਗਰ ਤੁਹਾਨੂੰ ਐਂਬੂਲੈਂਸ ਦੀ ਜ਼ਰੂਰਤ ਹੈ, ਤੁਸੀਂ ਦੱਸਣਾ ਹੈ ਜੀ ਸਾਨੂੰ ਐਂਬੂਲੈਂਸ ਦੀ ਜ਼ਰੂਰਤ ਹੈ। ਉਹ ਕੀ ਹੈ, ਨਾਲ ਦੀ ਨਾਲ ਉਸੇ ਡਿਪਾਰਟਮੈਂਟ ਨੂੰ ਉਹ ਕਾਲ ਹੈ ਜਿਹੜੀ ਟ੍ਰਾਂਸਫਰ ਕਰ ਦੇਣੀ। ਠੀਕ ਹੈ ਬੇਟਾ, ਸਮਝ ਆ ਗਈ ਸਾਰਿਆਂ ਨੂੰ? Thank you.